ਕਬੀਰ ਲੂਟਣਾ ਹੈ ਤਾ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਦਾ ਇਹ 41ਵਾਂ ਸ਼ਲੋਕ ਹੈ। ਇਸ ਸ਼ਲੋਕ ਦੇ ਪਿੱਛੇ ਦਾ ਇਤਿਹਾਸ। ਇੱਕ ਵਾਰ ਕਾਂਸ਼ੀ ਦੇ ਵਿੱਚ ਲੁੱਟ ਪਈ ਹੋਈ ਸੀ, ਤਾਂ ਜਿਹੜੇ ਲੁਟੇਰੇ ਸੀ ਉਹ ਮੋਟਾ-ਮੋਟਾ ਮਾਲ ਲੈ ਕੇ ਚਲੇ ਗਏ। ਉਸ ਤੋਂ ਬਾਅਦ ਜੋ ਬਚਿਆ ਕੁਚਿਆ ਮਾਲ ਸੀ ਉਹ ਨਗਰ ਦੇ ਲੋਕ ਲੁੱਟ ਕੇ ਆਪਣੇ ਆਪਣੇ ਘਰਾਂ ਨੂੰ ਲੈ ਕੇ ਆ ਰਹੇ ਸੀ। ਤਾਂ ਲੋਕਾਂ ਨੇ ਮਨ ਮਰਜ਼ੀ ਦਾ ਧਨ ਲੁੱਟਿਆ। ਤਾਂ ਭਗਤ ਕਬੀਰ ਜੀ ਨੂੰ ਕਿਸੇ ਨੇ ਕਿਹਾ, ਭਗਤ ਜੀ ਤੁਸੀਂ ਵੀ ਗਰੀਬ ਹੋ, ਆ ਲੁੱਟ ਪਈ ਹੋਈ ਹੈ, ਕੋਈ ਨਹੀਂ ਪੁੱਛਦਾ, ਤੁਸੀਂ ਵੀ ਸਾਡੇ ਨਾਲ ਚੱਲੋ ਤੇ ਕੁਝ ਧਨ ਪਦਾਰਥ, ਕੁਝ ਸਮਾਨ ਲੁੱਟ ਲਿਆਵੋ ਤਾਂ ਕਿ ਘਰ ਪਰਿਵਾਰ ਦਾ ਥੋੜ੍ਹੇ ਦਿਨ ਗੁਜ਼ਾਰਾ ਸੌਖਾ ਹੋ ਜਾਵੇਗਾ। ਬਾਬਾ ਕਬੀਰ ਜੀ ਕਹਿਣ ਲੱਗੇ, ਭਲਿਓ ਕੀ ਫਾਇਦਾ ਇਸ ਤਰ੍ਹਾਂ ਕਿਸੇ ਦੇ ਹੱਕ ਨੂੰ ਲੁੱਟਣਾ, ਇਹ ਠੀਕ ਨਹੀਂ, ਕਿਸੇ ਦੇ ਹੱਕ ਨੂੰ ਮਾਰਨਾ ਠੀਕ ਨਹੀਂ। ਉਹ ਜਾਬਰ ਜਰਵਾਣੇ ਲੁੱਟ ਕੇ ਲੈ ਗਏ, ਉਹਨਾਂ ਨੂੰ ਵੀ ਉਹਨਾਂ ਦੇ ਕੀਤੇ ਦਾ ਫਲ ਭੁਗਤਣਾ ਪਏਗਾ, ਕਿਉਂਕਿ ਇਸ ਤਰ੍ਹਾਂ ਕਿਸੇ ਦੀ ਕਮਾਈ ਦੇ ਉੱਪਰ ਆਪਣਾ ਹੱਕ ਜਮਾਉਣਾ ਇਹ ਠੀਕ ਨਹੀਂ ਹੁੰਦਾ। ਤੋ ਬਾਬਾ ਕਬੀਰ ਜੀ ਕਹਿਣ ਲੱਗੇ, ਤੁਸੀਂ ਇਹ ਲੁੱਟ ਨੂੰ ਛੱਡੋ ਤੇ ਸਾਡੇ ਕੋਲ ਆਓ, ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਲੁੱਟ ਕਰਨ ਦਾ ਚਾਅ ਹੈ ਨਾ ਤਾਂ ਆਓ ਮੇਰੇ ਨਾਲ ਰਲ ਕੇ, ਮੇਰੇ ਨਾਲ ਲੱਗ ਕੇ ਤੁਸੀਂ ਵੀ ਆ ਲੁੱਟਣਾ ਕਰੋ ਪਰਮਾਤਮਾ ਦੇ ਨਾਮ ਨੂੰ। ਕਹਿਣ ਲੱਗੇ ਕਿਵੇਂ? ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਭਗਤ ਕਬੀਰ ਜੀ ਕਥਨ ਕਰਦੇ ਨੇ, ਭਾਈ ਜੇਕਰ ਕੋਈ ਲੁੱਟਣਾ ਹੈ, ਕੁਝ ਲੁੱਟਣਾ ਹੈ ਤਾਂ ਇਹ ਲੁੱਟ ਲੈ। ਕੀ ਲੁੱਟਣਾ ਹੈ? ਬਾਬਾ ਕਬੀਰ ਜੀ ਕਹਿਣ ਲੱਗੇ, ਰਾਮ ਨਾਮ ਹੈ ਲੂਟ, ਪਰਮਾਤਮਾ ਦੇ ਨਾਮ ਦੀ ਲੁੱਟ ਪਈ ਹੋਈ ਹੈ, ਸੰਤਾਂ ਦੇ ਦੁਆਰ ਉੱਪਰ ਰਾਮ ਨਾਮ ਦੀ ਲੁੱਟ ਪਈ ਹੋਈ ਹੈ। ਜੇਕਰ ਲੁੱਟਣਾ ਹੈ ਤਾਂ ਉਸ ਰਾਮ ਨਾਮ ਨੂੰ ਲੁੱਟ ਲੈਣਾ ਕਰੋ। ਇਹੀ ਸਾਡੀ ਜ਼ਿੰਦਗੀ ਦਾ ਪ੍ਰਯੋਜਨ ਹੈ, ਇਹੀ ਸਾਡੀ ਜ਼ਿੰਦਗੀ ਦਾ ਮਕਸਦ ਹੈ, ਇਹੀ ਸਾਡਾ ਦੁਨੀਆ ਤੇ ਆਉਣ ਦਾ ਕਾਰਨ ਹੈ।
ਇਸ ਕਰਕੇ ਪ੍ਰਮਾਤਮਾ ਦੇ ਨਾਮ ਨੂੰ ਲੁੱਟ ਨਾ ਕਰੋ। ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਜਦੋਂ ਤੁਹਾਡੇ ਪ੍ਰਾਣ ਛੁੱਟ ਜਾਣਗੇ, ਭਾਵ ਸਵਾਸ ਪੂਰੇ ਹੋ ਜਾਣਗੇ, ਫਿਰ ਤੁਸੀਂ ਜਦ ਦੁਨੀਆ ਤੋਂ ਜਾਣਾ ਪਵੇਗਾ ਨਾ ਤੁਹਾਨੂੰ ਨਾਮ ਤੋਂ ਬਿਨਾਂ, ਪਰਮਾਤਮਾ ਦਾ ਨਾਮ ਲੁੱਟਿਆ ਨਹੀਂ, ਪਰਮਾਤਮਾ ਦਾ ਨਾਮ ਜਪਿਆ ਨਹੀਂ, ਤਾਂ ਜਦੋਂ ਇਸ ਤਰ੍ਹਾਂ ਜਾਓਗੇ ਖਾਲੀ ਹੱਥ, ਫਿਰ ਤੁਸੀਂ ਪਛਤਾਪ ਕਰੋਗੇ, ਝੂਰੋਗੇ। ਹੁਣ ਹੀ ਨਾਮ ਸਿਮਰਨ ਦਾ ਵੇਲਾ ਹੈ, ਇਸ ਲਈ ਪਰਮਾਤਮਾ ਦੇ ਨਾਮ ਦੀ ਹੀ ਲੁੱਟ ਨਾ ਕਰੋ। ਜੈਸਾ ਕਿ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਘਰ ਲਾਗੈ ਆਗ, ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛਤਾਈਐ। ਜੈਸੇ ਤੋ ਸੰਗਰਾਮ ਸਮੈ ਸੀਖਿਓ ਚਾਹੇ ਬੀਰ ਵਿਦਿਆ, ਅਨਿਥਾ ਉਦਮ ਜੈਤ ਪਦਵੀ ਨਾ ਪਾਈਐ। ਜੈਸੇ ਨਿਸ ਸੋਵਤ ਸੰਗਾਤੀ ਚੱਲ ਜਾਤ ਪਾਛੇ, ਭੋਰ ਪਏ ਭਾਰ ਬਾਂਧ ਚੱਲੇ ਕਤ ਜਾਈਐ। ਤੈਸੇ ਮਾਇਆ ਧੰਦ ਅੰਧ ਅਵਧ ਬਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਹੁਣ ਤੁਹਾਡੀ ਬਿਰਤੀ ਮਾਇਆ ਦੇ ਵਿੱਚ ਖਚਤ ਹੈ, ਪਰ ਬਾਬਾ ਮਾਇਆ ਸਾਥ ਨਾ ਹੋਏ, ਇਸ ਮਾਇਆ ਨੇ ਸਦਾ ਨਾਲ ਨਹੀਂ ਰਹਿਣਾ। ਇਹ ਇੱਥੇ ਹੀ ਦੁਨੀਆ ਦੇ ਵੱਡੇ ਵੱਡੇ ਬਾਦਸ਼ਾਹ ਲੋਕ ਛੱਡ ਗਏ, ਸਿਕੰਦਰ ਵਰਗੇ ਛੱਡ ਗਏ, ਕੀ ਲੈ ਗਏ? ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਉਹ ਸੋਨੇ ਦੀ ਲੰਕਾ ਸੀ ਰਾਵਣ ਦੀ, ਉਹ ਵੀ ਸਾਰੀ ਕੋਈ ਇੱਥੇ ਛੱਡ ਗਿਆ ਤੇ ਮਗਰੋਂ ਪਛਤਾਇਆ। ਵੱਡੇ ਵੱਡੇ ਬਾਦਸ਼ਾਹ ਲੋਕ ਪਛਤਾਏ ਕਿ ਅਸੀਂ ਇਸ ਦੁਨਿਆਵੀ ਧਨ ਦੇ ਮਗਰ ਹੀ ਆਪਣਾ ਜੀਵਨ ਬਰਬਾਦ ਕਰ ਲਿਆ ਤੇ ਜਿਹੜੇ ਧਨ ਨੇ ਨਾਲ ਜਾਣਾ ਸੀ ਉਹ ਧਨ ਇਕੱਤਰ ਹੀ ਨਾ ਕੀਤਾ। ਇਸ ਕਰਕੇ ਬਾਬਾ ਕਬੀਰ ਜੀ ਕਹਿੰਦੇ, ਫਿਰ ਪਾਛੈ ਪਛਤਾਓਗੇ, ਪ੍ਰਾਣ ਜਾਹੇਂਗੇ ਛੂਟ। ਮਗਰੋਂ ਪਛਤਾਉਣਾ ਪਏਗਾ। ਹੁਣ ਹੀ ਸਿਮਰਨ ਦਾ ਵੇਲਾ ਹੈ, ਇਸ ਲਈ RAM ਨਾਮ ਨੂੰ ਲੁੱਟ ਨਾ ਕਰੋ ਭਾਈ।